Iran ਦੇ ਵਿੱਚ ਚਾਹੇ ਦੰਗੇ ਹੋ ਰਹੇ ਆ, ਲੋਕ ਪ੍ਰੋਟੈਸਟ ਕਰ ਰਹੇ ਆ, ਉਹਨਾਂ ਦਾ ਇੰਟਰਨੈਟ ਬੰਦ ਕਰਤਾ, ਪਰ ਫਿਰ ਵੀ ਟਰੰਪ ਸਾਹਿਬ ਕਹਿੰਦੇ ਵੀ Elon Musk ਤਾਂ ਸਾਡੇ ਕੋਲੇ ਹੈਗਾ, ਜਿੱਥੇ Elon Musk ਆ ਉੱਥੇ ਇੰਟਰਨੈਟ ਆ, ਇੰਟਰਨੈਟ ਉਹਨਾਂ ਵਾਸਤੇ ਅਸੀਂ starlink ਦੇ ਥਰੂ ਦੇ ਦਾਂਗੇ। ਅਗਲਾ ਕੁਐਸਚਨ ਇਹ ਬਣਦਾ ਵੀ ਬਿਨਾਂ ਕਿਸੇ ਪਰਮਿਸ਼ਨ ਤੋਂ ਕਿਸੇ ਦੇਸ਼ ਦੇ ਐ ਇੰਟਰਨੈਟ starlink ਵਾਲਾ ਚੱਲ ਜਾਂਦਾ ਹੁੰਦਾ? ਚਲਾ ਦੇਣਗੇ? ਜੇਕਰ ਚਲਾ ਦੇਣਗੇ ਤਾਂ ਉੱਥੋਂ ਤੱਕ ਪਹੁੰਚਾਉਣਗੇ ਕਿਵੇਂ ਇਹ ਜਿਹੜੇ ਡੱਬੇ ਜੇ ਹੁੰਦੇ ਆ? ਜੇ ਡੱਬੇ ਪਹੁੰਚਾ ਵੀ ਦਿੱਤੇ ਤਾਂ ਉਹ ਇੰਟਰਨੈਟ ਤੇ ਕਿਹੜੀ ਜਾਣਕਾਰੀ ਕਰ ਸਕਦੇ ਆ ਜੀ? ਵੱਡੇ ਕੁਐਸਚਨ, ਵੱਡੇ ਆਨਸਰ ਹੋਣਗੇ। ਤੇ ਇਹਦੇ ਤੇ ਫਿਰ ਇੰਟਰਫੇਰੈਂਸ ਨਹੀਂ ਹੋਗੀ USA ਦੀ?
ਕੀ ਤੁਸੀਂ ਆਪਣੀਆਂ ਕਾਰਾਂ ਅਤੇ ਘਰ ਲਈ ਇੰਸ਼ੋਰੈਂਸ ਲੱਭ ਰਹੇ ਹੋ?
ਜਾਂ ਲਾਈਫ ਤੇ ਕਾਰੋਬਾਰ ਲਈ?
ਸਿਰਫ ਸੈਂਟਰ ਵੈਲੀ ਹੀ ਨਹੀਂ, ਅਸੀਂ ਪੂਰੇ ਕੈਲੀਫੋਰਨੀਆ 'ਚ ਇੰਸ਼ੋਰੈਂਸ ਪ੍ਰੋਵਾਈਡ ਕਰਦੇ ਹਾਂ।
ਅੱਜ ਹੀ ਸੰਪਰਕ ਕਰੋ 17416 ਮਰਫੀ ਪਾਰਕਵੇ, ਲੈਥਰੋਪ, ਕੈਲੀਫੋਰਨੀਆ।
ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ 209-672-4539 ਤੇ।
ਬਿਲਕੁਲ ਬਰਾੜ ਸਾਹਿਬ, US ਦੀ ਇੰਟਰਫੇਰੈਂਸ ਆਲਰੇਡੀ ਹੋ ਰਹੀ ਹੈ। ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਗਲੋਬਲ ਗਲਿਆਰਿਆਂ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਹੈ ਕਿ US ਜਿਹੜੇ ਮੁਲਕਾਂ ਦੇ ਨਿੱਜੀ ਮੈਟਰ ਆ, ਲੋੜੋਂ ਵੱਧ ਉਹਨਾਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਿਹਾ। ਇੰਟਰਫੇਰੈਂਸ ਦਾ ਜਿਹੜਾ ਮਸਲਾ ਆ ਯੂਨਾਈਟਿਡ ਸਟੇਟਸ ਦੇ ਬਾਰੇ, ਉਹ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਡਿਸਕਸ ਹੋ ਰਿਹਾ। ਪਰ ਦੂਜੇ ਪਾਸੇ ਜੇ Iran ਦੇ ਹਾਲਾਤ ਦੇਖੇ ਜਾਣ ਬਰਾੜ ਸਾਹਿਬ, ਜਿਸ ਤਰੀਕੇ ਨਾਲ ਉੱਥੇ ਹਾਲਾਤ ਬਣੇ ਹੋਏ ਆ, ਲੋਕ ਸੜਕਾਂ ਤੇ ਮੌਜੂਦ ਹੈਗੇ ਆ, ਗਰੀਬੀ, ਭੁੱਖਮਰੀ, ਮਹਿੰਗਾਈ ਦੀ ਵਜ੍ਹਾ ਕਰਕੇ ਲੋਕਾਂ ਨੇ ਜਿਹੜਾ ਰੋਸ ਮੁਜ਼ਾਹਰਾ ਜਿਹੜਾ ਹੈ ਸ਼ੁਰੂ ਕੀਤਾ ਹੋਇਆ, ਉਹ ਵੀ ਮੁੱਦਾ ਬਹੁਤ ਧਿਆਨ ਮੰਗਦਾ ਆ। ਇੰਨਾ ਹੀ ਨਹੀਂ, ਜੇ ਲੋਕ ਗਲੀਆਂ ਦੇ ਵਿੱਚ ਨਿਕਲੇ, ਆਪਣੀ ਆਵਾਜ਼ ਬੁਲੰਦ ਕਰ ਰਹੇ ਆ, ਤਾਂ ਉਹਨਾਂ ਨੂੰ ਐਕਸੈਸਿਵ ਫੋਰਸ ਦੇ ਜ਼ਰੀਏ ਦਬਾਇਆ ਗਿਆ। ਇਸ ਵੇਲੇ ਜਿਹੜੀ ਤਾਜ਼ਾ ਰਿਪੋਰਟ ਆ, 120 ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਆ। ਸੋ ਇਹ ਇਦੂੰ ਵੀ ਜ਼ਿਆਦਾ ਚਿੰਤਾਜਨਕ ਗੱਲਬਾਤ ਆ। ਉਦੋਂ ਵੀ ਜ਼ਿਆਦਾ ਬਰਾੜ ਸਾਹਿਬ ਇਹ ਚਿੰਤਾਜਨਕ ਇਸ ਕਰਕੇ ਬਣ ਜਾਂਦੀ ਹੈ, ਜੋ ਕੁਝ ਵੀ ਉੱਥੇ ਹੋ ਰਿਹਾ ਉਹਨੂੰ ਫਿਲਮਾਇਆ ਜ਼ਰੂਰ ਜਾ ਰਿਹਾ ਹੋਊਗਾ, ਆਮ ਜਿਹੜੇ ਲੋਕਲਸ ਆ ਉਹਦੀ ਵੀਡੀਓਗ੍ਰਾਫੀ, ਫੋਟੋਗ੍ਰਾਫੀ ਕਰ ਜ਼ਰੂਰ ਰਹੇ ਹੋਣਗੇ, ਪਰ ਉਹ ਦੁਨੀਆ ਤੱਕ ਨਹੀਂ ਪਹੁੰਚ ਰਹੀ ਕਿਉਂਕਿ ਇੰਟਰਨੈਟ ਉੱਥੇ ਸ਼ਟਡਾਊਨ ਕੀਤਾ ਹੋਇਆ। ਇਨੀਸ਼ੀਅਲੀ ਇਹ ਕਹਿ ਦਿੱਤਾ ਗਿਆ ਸੀ ਕਿ 4 ਦਿਨਾਂ ਦੇ ਲਈ ਇਹ ਜਿਹੜਾ ਇੰਟਰਨੈਟ ਆ ਬਲੈਕਆਊਟ ਰਹੂਗਾ, ਪਰ ਬਾਅਦ ਦੇ ਵਿੱਚ ਹੋ ਸਕਦਾ ਕਿ ਇਹਦੇ ਵਿੱਚ ਐਕਸਟੈਂਸ਼ਨ ਦਿੱਤੀ ਜਾਵੇ। ਇਸੇ ਦੇ ਚੱਲਦਿਆਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਰਾਂ ਨੇ ਚਿੰਤਾ ਪ੍ਰਗਟ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਹਰ ਸੰਭਵ ਯਤਨ ਹੈ ਜਿਹੜਾ ਉਹ ਕਰ ਰਹੇ ਹਾਂ Iran ਦੇ ਵਿੱਚ ਇੰਟਰਨੈਟ ਰੀਸਟੋਰ ਕਰਨ ਦੇ ਲਈ। ਉਹ ਕਹਿੰਦੇ ਕਿ ਮੇਰੇ ਕੋਲੇ Elon Musk ਹੈਗਾ ਤੇ Elon Musk ਦੇ ਕੋਲੇ ਤਕਰੀਬਨ ਹਰ ਮਰਜ਼ ਦੀ ਦਵਾਈ ਹੈਗੀ ਆ। He is very good at it. ਬੜੀ ਉਹਨਾਂ ਨੇ ਤਾਰੀਫ ਕੀਤੀ ਹੈ। ਹਾਲਾਂਕਿ ਇਹਨਾਂ ਦਾ ਬਰਾੜ ਸਾਹਿਬ ਆਪਸ ਦੇ ਵਿੱਚ ਆਫ ਐਂਡ ਔਨ ਵਾਲਾ ਜਿਹੜਾ ਰਿਲੇਸ਼ਨ ਆ ਉਹ ਚੱਲਦਾ ਰਹਿੰਦਾ ਹੈ। ਕਦੀ ਇਹ ਰੁੱਸ ਪੈਂਦੇ ਆ, ਕਦੀ ਇਹ ਬੁਲਾ ਲੈਂਦੇ ਆ, ਕਦੀ ਇੱਕ ਦੂਜੇ ਦੀ ਤਾਰੀਫ ਕਰ ਦਿੰਦੇ ਆ, ਕਦੇ ਇੱਕ ਦੂਜੇ ਦੀ ਮੁਖਾਲਫਤ ਕਰ ਦਿੰਦੇ ਆ। ਡੋਨਲਡ ਟਰੰਪ ਹੋਰਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਕਿ ਮਸਕ ਦੀ ਜਿਹੜੀ ਕੰਪਨੀ ਆ ਸਪੇਸ ਐਕਸ, ਉਹਦੇ ਵਿੱਚ ਸੈਟਲਾਈਟ ਇੰਟਰਨੈਟ ਸਰਵਿਸਿਜ਼ ਦੀ ਇੱਕ ਬਹੁਤ ਮਹੱਤਵਪੂਰਨ ਜਿਹੜੀ ਫੈਸਿਲਿਟੀ ਹੈ ਉਹ ਅਵੇਲੇਬਲ ਹੈਗੀ ਹੈ। ਸੋ ਹੁਣ ਉਹ ਕਹਿੰਦੇ ਕਿ ਟਾਰਗੇਟ ਇਹੀ ਹੈ ਕਿ starlink ਹੈ ਜਿਹੜਾ ਉਹਨੂੰ Iran ਦੇ ਵਿੱਚ ਯੂਜ਼ ਕਰਵਾਇਆ ਜਾ ਸਕੂਗਾ। ਉਹਦੇ ਲਈ Elon Musk ਆਪਣਾ ਜਿਹੜਾ ਕੋਈ ਨਾ ਕੋਈ ਨਵਾਂ ਸੈਟਲਮੈਂਟ ਆ ਉਹ ਕਰਨ ਬਾਰੇ ਸੋਚ ਰਹੇ ਆ, ਤਾਂ ਕਿ ਈਰਾਨ ਦੇ ਜਿਹੜੇ ਪ੍ਰਦਰਸ਼ਨਕਾਰੀ ਹੈਗੇ ਆ ਉਹਨਾਂ ਦੀ ਆਵਾਜ਼ ਪੂਰੀ ਦੁਨੀਆ ਤੱਕ ਪਹੁੰਚ ਸਕੇ। ਦੂਜਾ ਸਵਾਲ ਬਰਾੜ ਸਾਹਿਬ ਬਿਲਕੁਲ ਬਰਕਰਾਰ ਰਿਹਾ ਕਿ ਉੱਥੋਂ ਤੱਕ ਜਿਹੜਾ Starlink ਦੇ ਕਨੈਕਟੀਵਿਟੀ ਡਿਵਾਈਸਸ ਆ, ਇਕਵਿਪਮੈਂਟਸ ਆ, ਉਹ ਕਿਵੇਂ ਪਹੁੰਚਣਗੇ? ਜੇ ਇਹ ਨਹੀਂ ਪਹੁੰਚਣਗੇ ਤਾਂ ਕੀ ਕੋਈ ਐਪਲੀਕੇਸ਼ਨ ਦੇ ਜ਼ਰੀਏ ਜਾਂ ਕੋਈ ਹੋਰ ਕੋਈ ਟੈਕਨੀਕ ਦੇ ਜ਼ਰੀਏ ਜਿਹੜਾ ਆ ਉਹ ਇੰਟਰਨੈਟ ਪ੍ਰੋਵਾਈਡ ਕਰਨ ਬਾਰੇ ਸੋਚ ਰਹੇ ਆ ਇਸ ਵੇਲੇ Elon Musk ਜਾਂ SpaceX? ਹਾਲਾਂਕਿ ਇਸ ਮੈਟਰ ਦੇ ਉੱਤੇ ਵੱਖ-ਵੱਖ ਅਖਬਾਰਾਂ ਦੇ ਵੱਲੋਂ Elon Musk ਤੇ SpaceX ਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਵੱਲੋਂ ਇਮੀਡੀਏਟਲੀ ਕੋਈ ਇਹਦਾ ਆਨਸਰ ਨਹੀਂ ਆਇਆ ਕਿ ਕੀ ਉਹਨਾਂ ਦੇ ਬਾਰੇ ਸੋਚਿਆ ਹੋਇਆ ਹੈ, ਕਿਸ ਤਰੀਕੇ ਨਾਲ Iran ਦੇ ਵਿੱਚ ਇੰਟਰਨੈਟ ਦੁਬਾਰਾ ਚਲਵਾਇਆ ਜਾਏਗਾ। ਪਰ ਲੋਕ ਚਿੰਤਤ ਨੇ, ਪੂਰੀ ਦੁਨੀਆ ਚਿੰਤਤ ਹੈ ਕਿ ਜਿਹੜੇ ਅੰਕੜੇ ਆ ਉਹਦੇ ਵਿੱਚ ਸਪਸ਼ਟ ਤੌਰ ਤੇ 120 ਪਲੱਸ ਕਿਲਿੰਗਸ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਹੈ, ਕਿਤੇ ਇਹ ਨੰਬਰ ਬਹੁਤ ਵੱਡਾ ਤੇ ਨਹੀਂ, ਕਿਤੇ ਉੱਥੇ ਬਹੁਤ ਕੁਝ ਉਹ ਤਾਂ ਨਹੀਂ ਹੋ ਰਿਹਾ ਜਿਹਦਾ ਪਹਿਲੇ ਦਿਨ ਤੋਂ ਖਦਸ਼ਾ ਸੀਗਾ, ਕਿਤੇ ਇਹ ਤਾਂ ਨਹੀਂ ਕਿ ਜਿਹੜੇ ਪ੍ਰਦਰਸ਼ਨਕਾਰੀ ਉੱਥੇ ਮੌਜੂਦ ਆ ਉਹਨਾਂ ਦੇ ਉੱਤੇ ਡਾਇਰੈਕਟ ਗੋਲੀਬਾਰੀ, ਕਿਉਂਕਿ ਪਾਸਟ ਦੇ ਵਿੱਚ ਇਹੋ ਜਿਹੇ ਇਨਸੀਡੈਂਟ Iran ਦੇ ਵਿੱਚ ਰਿਪੋਰਟ ਕੀਤੇ ਗਏ ਆ, ਇਹੋ ਜਿਹਾ ਕੁਝ ਤਾਂ ਨਹੀਂ ਵਾਪਰ ਗਿਆ? ਜੀ ਬਰਾੜ ਸਾਹਿਬ।
ਦੇਖੋ ਜੀ, ਜਿਹੜੇ ਹਿਸਾਬ ਨਾਲ ਜੇ ਉੱਥੇ ਲੋਕ ਇਕੱਠੇ ਹੋਈ ਜਾਂਦੇ ਆ, ਉੱਥੇ USA ਦੀ ਤਾਂ ਚੱਲਦੀ ਨਹੀਂ ਹੈਗੀ, ਗਰੀਬੀ ਕਿਵੇਂ ਆ ਗਈ? ਗਰੀਬੀ ਆ ਗਈ ਤਾਂ ਲੋਕ ਬਾਹਰ ਨਿਕਲੇ ਆ, ਸਰਕਾਰ ਬਦਲਣਾ ਚਾਹੁੰਦੇ ਆ। ਪਰ ਸਰਕਾਰ ਕੋਈ ਵੀ ਆਪਾਂ ਦੇਖਦੇ ਹਾਂ ਵੀ ਜਦੋਂ ਆਵਾਜ਼ ਦਬਾਉਣੀ ਹੁੰਦੀ ਆ, ਇੰਟਰਨੈਟ ਬੰਦ ਕਰ ਦਿਓ ਜੀ, ਇਹਨਾਂ ਦਾ ਮੋਬਾਇਲ ਬੰਦ ਕਰ ਦਿਓ ਜੀ, ਇਹਨਾਂ ਨੂੰ ਦਬਾ ਦਿਓ। ਹੁਣ ਲੋਕ ਜੇ ਸੜਕਾਂ 'ਤੇ ਨਿਕਲੇ, ਫਿਰ ਇਹ ਵੀ ਵੱਡਾ ਸਵਾਲ ਆ ਵੀ ਉਹਦਾ ਫਿਰ ਸਹਿਯੋਗ ਵੀ ਤਾਂ USA ਹੀ ਕਰ ਰਿਹਾ ਨਾ, ਜਿਹਨੂੰ ਸਵਾਲ ਜ਼ਰੂਰ ਕਰੇ ਇਕੱਠੇ ਕਰੀ ਜਾਂਦੇ।
ਡੈਫੀਨੇਟਲੀ ਬਰਾੜ ਸਾਹਿਬ, ਜਿਸ ਤਰੀਕੇ ਦਾ ਮੈਸੇਜ ਡੋਨਲਡ ਟਰੰਪ ਹੋਰਾਂ ਨੇ ਪੂਰੀ ਦੁਨੀਆ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇੰਟਰਨੈਟ ਰੀਸਟੋਰ ਕਰਵਾਉਣ ਦਾ ਉਹਨਾਂ ਦਾ ਜਿਹੜਾ ਅਟੈਂਪਟ ਆ, ਸੋ ਇੱਥੋਂ ਇਹੀ ਜਾਪਦਾ ਜਾਂ ਪਹਿਲੇ ਦਿਨ ਜਿਹੋ ਜਿਹੀ ਉਹਨਾਂ ਦੀ ਟਿੱਪਣੀ ਆਈ ਸੀਗੀ ਕਿ ਈਰਾਨ ਨੇ ਜੋ ਵੀ ਕਰਨਾ ਹੈ ਧਿਆਨ ਦੇ ਵਿੱਚ ਰੱਖੇ ਕਿ ਅਸੀਂ ਲੌਕਡ ਹਾਂ ਤੇ ਲੋਡਡ ਹਾਂ, ਕਿਸੇ ਵੇਲੇ ਵੀ ਉਹਨਾਂ ਦੇ ਉੱਤੇ ਅਸੀਂ ਵੱਡੀ ਕਾਰਵਾਈ ਕਰ ਸਕਦੇ ਹਾਂ ਜੇ ਪ੍ਰਦਰਸ਼ਨਕਾਰੀਆਂ ਦੇ ਨਾਲ ਕੋਈ ਧੱਕਾ ਹੋਇਆ। ਸੋ ਫਿਲਹਾਲ ਤਾਂ ਇਦਾਂ ਹੀ ਲੱਗਦਾ ਪੂਰੀ ਦੁਨੀਆ ਦੇ ਵਿੱਚ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਕੁਝ ਈਰਾਨ ਦੇ ਵਿੱਚ ਚੱਲ ਰਿਹਾ, ਜੋ ਲੋਕਾਂ ਦੀਆਂ ਮੰਗਾਂ ਆ ਉਹ ਜਾਇਜ਼ ਆ, ਸ਼ਾਂਤੀਮਈ ਧਰਨੇ ਪ੍ਰਦਰਸ਼ਨ ਕਰਨੇ ਉਹਨਾਂ ਦਾ ਹੱਕ ਆ, ਪਰ ਕਿਸੇ ਵੀ ਤਰੀਕੇ ਨਾਲ ਜਿਹੜੇ ਸੱਤਾਧਾਰੀ ਧਿਰ ਆ ਉਹ ਉਹਨਾਂ ਦੀ ਆਵਾਜ਼ ਨਹੀਂ ਦਬਾ ਸਕਦੀ, ਇੰਟਰਨੈਟ ਬੰਦ ਨਹੀਂ ਕਰ ਸਕਦੀ, ਐਕਸੈਸਿਵ ਫੋਰਸ ਨਹੀਂ ਯੂਜ਼ ਕਰ ਸਕਦੀ। ਜੇ ਕੀਤਾ ਤਾਂ US ਉਹਨੂੰ ਲਗਾਤਾਰ ਮੋਨੀਟਰ ਕਰ ਰਿਹਾ।
ਜੀ, ਸੋ ਹੁਣ ਗੱਲ ਤਾਂ ਬਾਤ ਇਹੀ ਹੈ ਨਾ ਵੀ ਭਾਈ ਇਸ 'ਤੇ ਹੁਣ ਨਿਕਲੂਗਾ ਕੀ? ਜੇ ਇੰਟਰਨੈਟ ਉਹਨਾਂ ਨੂੰ ਮਿਲ ਗਿਆ ਤਾਂ ਇੰਟਰਨੈਟ ਦੇ ਨਾਲ ਕੀ ਹੋ ਜਾਊਗਾ? ਆਜ਼ਾਦੀ ਮਿਲ ਸਕਦੀ ਕਿ ਲੋਕ ਲਾਕ ਜ਼ਿਆਦਾ ਇਕੱਠੇ ਹੋ ਸਕਦੇ ਆ?
ਡਾਕਟਰ ਸਾਹਿਬ, ਇਹਦੇ ਨਾਲ ਇੰਟਰਨੈਸ਼ਨਲ ਪ੍ਰੈਸ਼ਰ ਵੱਧਦਾ ਆ। ਇੰਟਰਨੈਟ ਜਦੋਂ ਮਿਲੂਗਾ ਉਦੋਂ ਜੋ ਕੁਝ ਉੱਥੇ ਗਰਾਊਂਡ ਤੇ ਧਰਾਤਲ ਤੇ ਵਾਪਰ ਰਿਹਾ ਹੈ ਉਹ ਰੀਅਲ ਟਾਈਮ ਦੇ ਵਿੱਚ ਅਪਲੋਡ ਕੀਤਾ ਜਾਊਗਾ। ਫੇਸਬੁੱਕ ਤੇ, ਇੰਸਟਾਗ੍ਰਾਮ, YouTube, TikTok ਤੇ ਜਿਹੜੀਆਂ ਕਲਿੱਪਸ ਆ ਉਹਦੀਆਂ ਪਹੁੰਚਣਗੀਆਂ, ਲੋਕਾਂ ਨੂੰ ਪਤਾ ਲੱਗੂਗਾ ਕਿ ਈਰਾਨ ਦੀਆਂ ਫੋਰਸਸ ਉੱਥੇ ਕਰ ਕੀ ਰਹੀਆਂ ਨੇ। ਸੋ ਇਸ ਚੀਜ਼ ਤੋਂ ਪੂਰੀ ਦੁਨੀਆ ਦੀ ਜਿਹੜੀ ਸਪੋਰਟ ਹੈ ਉਹ ਨਿਕਲ ਕੇ ਸਾਹਮਣੇ ਆ ਸਕਦੀ ਹੈ ਕਿ ਉਹਨਾਂ ਧਰਨੇ ਪ੍ਰਦਰਸ਼ਨਾਂ ਨੂੰ ਦਬਾਉਣ ਦੇ ਲਈ ਕਿਹੋ ਜਿਹੀ ਫੋਰਸ, ਕਿਹੋ ਜਿਹੇ ਹੱਥਕੰਡੇ ਅਪਣਾਏ ਜਾਂਦੇ ਆ, ਤਾਂ ਫਿਰ ਉਹਦੇ ਵਿੱਚ ਈਵਨ UN ਤੱਕ ਵੀ ਇਹ ਜਿਹੜਾ ਇੰਟਰਵੀਨ ਕਰ ਸਕਦਾ ਆ।
ਜੀ।